ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਗੁਰੂ ਰੂਪ ਪਿਆਰੀ ਸਾਧ ਸੰਗਤ ਜੀ, ਇਹ ਹੈ ਜੀ ਬਿਰਧ ਘਰ ਭਾਈ ਕਨ੍ਹਈਆ ਜੀ, ਪਿੰਡ ਸੁਲਤਾਨਵਿੰਡ, ਸ੍ਰੀ ਅੰਮ੍ਰਿਤਸਰ ਸਾਹਿਬ। ਤੇ ਅੱਜ ਅਸੀਂ ਮਤਲਬ ਇਹ ਡਰੰਮ ਲੈ ਕੇ ਆਏ ਹਾਂ ਵੱਡੇ, ਕਿਉਂਕਿ ਇਹ ਜਿਹੜੀ ਨਿੱਕੇ ਵੀ ਆ ਨਾਲ ਛੋਟੇ, ਛੋਟਿਆਂ ਦੇ ਵਿੱਚ ਕੋਈ ਦਾਲਾਂ ਪਾਵਾਂਗੇ ਤੇ ਇਹ ਚੌਲ ਵਗੈਰਾ ਜਿਹੜੇ ਆ ਜਾਂ ਹੋਰ ਕਈ ਰਸਤਾਂ ਵਾ ਲੰਗਰ ਦੀਆਂ, ਇਹਦੇ ਵਿੱਚ ਖੁੱਲ੍ਹੀਆਂ ਰਸਤਾਂ ਪੈ ਜਾਂਦੀਆਂ। ਤੇ ਹੁਣ 24 ਨਵੰਬਰ ਨੂੰ ਨਾਲੇ ਬਿਰਧ ਘਰ ਵਿਖੇ ਸੰਗਤਾਂ ਦੇ ਸਹਿਯੋਗ ਨਾਲ ਬਾਬਾ ਜੀ ਵੱਲੋਂ ਇੱਥੇ ਗਰੀਬ ਪਰਿਵਾਰ ਜੋੜਿਆਂ ਦੇ ਆਨੰਦ ਕਾਰਜ ਕਰਵਾਏ ਜਾ ਰਹੇ ਆ ਤੇ ਉਹਨਾਂ ਵਾਸਤੇ ਇਹ ਜੋ ਮਠਿਆਈਆਂ ਬਣਨੀਆਂ, ਇਹਨਾਂ ਦੇ ਵਿੱਚ ਨਾਲੇ ਮਠਿਆਈਆਂ ਪਾਈਆਂ ਜਾਣਗੀਆਂ, ਬੂੰਦੀ, ਸ਼ੱਕਰਪਾਰੇ ਤੇ ਹੋਰ ਜੋ ਵੀ ਮਠਿਆਈਆਂ ਇਹਨਾਂ ਦੇ ਵਿੱਚ ਪਾਈਆਂ ਜਾਣਗੀਆਂ। ਤੇ ਉਸ ਤੋਂ ਬਾਅਦ 'ਚ ਜਿਹੜੇ ਆ ਸਾਡੇ ਵਰਤੋਂ 'ਚ ਆ ਜਾਣੇ ਆ, ਇਹਦੇ ਵਿੱਚ ਚਾਵਲ, ਦਾਲਾਂ, ਹੋਰ ਕਈ ਤਰ੍ਹਾਂ ਦੇ ਪਦਾਰਥ ਜਿਹੜੇ ਆ, ਮਤਲਬ ਲੰਗਰ ਦੀਆਂ ਜਿਹੜੀਆਂ ਰਸਤਾਂ ਵਾ, ਉਹ ਪਾਈਆਂ ਜਾਣੀਆਂ। ਤੇ ਬਾਬਾ ਜੀ ਖੁਦ ਨਾਲ ਬਹਾਦਰ ਸਾਹਿਬ ਹੈ ਸਾਡੇ ਸੇਵਾਦਾਰ, ਰੂਪ ਲਾਲ ਬਹਾਦਰ ਜੀ, ਬਹੁਤ ਸੇਵਾ ਨਿਭਾਉਂਦੇ ਇੱਥੇ ਆਸ਼ਰਮ ਦੇ ਵਿੱਚ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਗੁਰੂ ਰੂਪ ਗੁਰੂ ਪਿਆਰੀ ਸਾਧ ਸੰਗਤ, ਤੇ ਗੱਲ ਇਸ ਤਰ੍ਹਾਂ ਵੀ ਹੈ ਕਿ ਇੱਥੋਂ ਦੋ ਕੁ ਦਿਨ ਹੋ ਗਏ ਸਾਨੂੰ ਲਿਆਂਦਿਆਂ ਨੂੰ। ਇਹ ਵੀ ਤੇ ਛੋਟੇ ਡਰੰਮ ਵੀ ਲਿਆਂਦੇ ਜਿਹੜੇ ਸਫਾਈ ਵਾਲੇ ਨੂੰ, ਉਹ ਵੀ ਆਹ ਵੇਖੋ ਸਾਰੇ ਪਏ ਆ। ਕੋਈ ਉਹ 14 ਕੁ ਉਹ ਲਿਆਂਦੇ ਆ ਤੇ ਆਹ ਜਿਹੜੇ ਛੇ ਛੇ ਲਿਆਂਦੇ। ਇਹਦਾ ਮਤਲਬ ਆ ਗੱਲ ਏਦਾਂ ਵੀ ਇਹ ਘਰ ਆ, ਵੱਡਾ ਘਰ ਆ, ਇੱਥੇ ਵੱਡੇ ਭਾਂਡੇ ਚਾਹੀਦੇ ਆ। ਇਸ ਕਰਕੇ ਇੱਥੇ ਕੋਈ ਜਿਹੜੇ 2-4 ਕਿਲੋ ਵਾਲੀ ਜਿਹੜੀ ਕੈਨੀ ਆ ਜਾਂ 2-4 ਕਿਲੋ ਵਾਲਾ ਜੱਗ, ਉਹ ਸੂਤਰ ਨਹੀਂ ਬਹਿੰਦਾ। ਹੁਣ ਇਹ ਬਹਾਦਰ ਨੂੰ ਮੈਂ ਆਖਿਆ ਸਰਫ ਲਿਆ। ਮੇਰਾ ਪੁੱਤ ਮੈਨੂੰ ਆਂਹਦਾ ਵੀ ਤੁਸੀਂ ਸਰਫ ਨਹੀਂ ਮਾਰੀ ਤੇ ਇਸ ਕਰਕੇ ਵਿੱਚੋਂ ਜਿਹੜਾ ਨਾ ਕੈਮੀਕਲ ਜ਼ਿਆਦਾ ਵਾਸ਼ਨਾ ਆਉਂਦੀ।
ਸਮੈਲ ਆਉਂਦੀ।
ਤੇ ਹੁਣ ਉਹ ਇਹ ਪਤਾ ਨਹੀਂ ਇਹ ਚਲ ਗਿਆ ਕੱਪੜੇ ਲੈਣ। ਮੈਂ ਆਵਾਜ਼ਾਂ ਮਾਰ ਮਾਰ ਥੱਕ ਗਿਆ ਤੇ ਮੈਂ ਕਿਹਾ ਅੱਜ ਮੈਂ ਬੋਲ ਹੀ ਦੇਣਾ ਵੀ ਬਹਾਦਰ ਜਿਹੜਾ ਭੱਜ ਗਿਆ।
ਲੱਭਦੇ ਫਿਰਨ ਡਏ ਤੁਹਾਨੂੰ ਬਹਾਦਰ ਨੂੰ ਬਾਬਾ ਜੀ।
ਮੈਂ
ਨਹੀਂ, ਭੱਜਦਾ ਨਹੀਂ ਇਹ, ਕੰਮ ਤੋਂ ਨਹੀਂ ਭੱਜਦਾ।
ਨਹੀਂ, ਨਹੀਂ, ਮੇਰਾ ਪੁੱਤ ਹੀਰਾ ਵਾ। ਇਹ ਬੰਦਾ ਕਈ ਗੱਲਾਂ ਹੁੰਦੀਆਂ, ਇਹ ਬੰਦੇ ਕਈ ਰੱਬੀ ਰੂਹ ਹੁੰਦੀਆਂ, ਇਹ ਰੱਬੀ ਰੂਹ ਕੋਈ।
ਇਹਨੂੰ ਤਾਂ ਮੈਂ ਅੱਧੀ ਰਾਤ ਆਵਾਜ਼ ਮਾਰੀ, ਉਸੇ ਵੇਲੇ ਹਾਜ਼ਰ।
ਗੱਲੋਂ ਭੱਜਦਾ ਨਹੀਂ ਕਿਤੇ। ਚਲੋ ਗੱਲ ਇਹ ਹੁੰਦੀ ਹੈ ਵੀ ਆਹ ਵੇਖੋ ਹੁਣ ਇਹ ਵੀ ਗੁਰੂ ਨੇ ਕਿਰਪਾ ਕੀਤੀ, ਹਾਰ ਕੇ ਫਿਰ ਮੈਂ ਜੋੜਾ ਲਾਇਆ। ਮੈਂ ਹੁਣ ਵੱਡੇ ਕੰਮ ਤੇ ਜਿਹੜੇ ਆ ਉਹਦੇ ਸਤਿਗੁਰੂ ਨੇ ਪੂਰੇ ਕਰਨੇ ਆ।
ਹਾਂਜੀ, ਹਾਂਜੀ।
ਜੇ ਕੋਈ ਨਾਲ ਲੱਗ ਜੂ ਤੇ 32 ਸੁਲੱਖਣਾ, ਨਾ ਲੱਗੂ ਤੇ 33 ਸੁਲੱਖਣਾ। ਮੈਂ ਕਿਹਾ ਘੜੀ 10 ਮਿੰਟ ਵੱਧ ਲੱਗ ਜਾਣਗੇ।
ਠੀਕ ਹੈ ਜੀ।
ਗੱਲ ਇਸ ਤਰ੍ਹਾਂ ਵਾ ਵੀ।
ਹਾਂਜੀ।
ਡਾਕਟਰ ਸਾਹਿਬ, ਤੁਸੀਂ ਤੇ ਸਾਰੀ ਜਾਣੀ ਜਾਣ, ਤੁਹਾਨੂੰ ਤੇ ਸਾਰੀ ਗੱਲ ਦਾ ਪਤਾ। ਇੱਥੇ ਕੰਮ ਜਿਹੜੇ ਆ
ਬਾਬਾ ਜੀ ਸਰਫ ਦੇ ਨਾਲ ਇਹ ਜਿਹੜੇ ਆ ਡਰੰਮ ਜਿਹੜੇ ਆ ਸਰਫ ਦੇ ਨਾਲ, ਆਹ ਵੇਖੋ ਬਹਾਦਰ ਕਿੱਡੀ ਮਿਹਨਤ ਤੇ ਮੁਸ਼ੱਕਤ ਦੇ ਨਾਲ ਜਿਹੜੀ ਬੜੀ ਤਨਦੇਹੀ ਨਾਲ ਸੇਵਾ ਨਿਭਾ ਰਿਹਾ ਵਿੱਚ ਵੜ ਕੇ।
ਕੰਮ ਕਰੀਏ ਤੇ ਕੰਮ ਕਾਹਦਾ? ਵਿੱਚੋਂ ਸਾਰੀ ਖਤਮ ਹੋ ਗਿਆ।
ਤੇ ਵੈਸੇ ਵੀ ਜਿਹੜੀਆਂ ਪਾਣੀ ਵਾਲੀਆਂ ਟੈਂਕੀਆਂ, ਉਹਦੇ ਵਿੱਚ ਵੀ ਇਹ ਵਿੱਚ ਵੜ ਵੜ ਕੇ ਤੇ ਸਾਰੀਆਂ ਪਾਣੀ ਦੀਆਂ ਟੈਂਕੀਆਂ ਜਿਹੜੀਆਂ ਤਕਰੀਬਨ 15-20 ਦਿਨ ਇਹ ਸਾਫ਼ ਕਰਦਾ ਰਹਿੰਦਾ। ਬਹੁਤ ਤਨਦੇਹੀ ਨਾਲ ਇਹ ਸੇਵਾ ਇੱਥੇ ਨਿਭਾਉਂਦਾ ਵਾ। ਇਹ ਰੂਪ ਲਾਲ ਬਹਾਦਰ ਸਾਹਿਬ ਨੂੰ ਸਾਡੇ ਕੋਲ 35 ਸਾਲ ਹੋ ਗਏ ਇੱਥੇ ਬਿਰਧ ਘਰ ਦੇ ਵਿੱਚ ਬਾਬਾ ਜੀ ਦੇ ਕੋਲ। ਤੇ ਬਾਬਾ ਜੀ ਨੇ ਇਹਨਾਂ ਦਾ ਵਿਆਹ ਕੀਤਾ ਵਾ ਤੇ ਇਸ ਵੇਲੇ ਇਹਨਾਂ ਦੇ ਪੰਜ ਬੱਚੇ ਆ ਤੇ ਲਾਗੇ ਰਹਿੰਦੇ ਇੱਥੇ ਆ, ਬਾਹਰ ਸਾਹਮਣੇ ਘਰ ਆ।
ਜਗ੍ਹਾ ਦਿੱਤੀ ਇਹਨਾਂ ਨੂੰ।
ਤੇ ਬਾਬਾ ਜੀ ਨੇ ਰਹਿਣ ਵਾਸਤੇ ਇਹਨਾਂ ਨੂੰ ਰੈਣ ਬਸੇਰਾ ਬਣਾ ਕੇ ਦਿੱਤਾ। ਤੇ
ਇਹਦੇ ਕਮਰੇ ਬਣਾ ਕੇ ਦੇਣੇ ਦੋ।
ਹੁਣ ਬਾਬਾ ਜੀ ਕਹਿ ਰਹੇ ਆ ਵੀ ਇਹ ਉੱਤੇ ਚੁਬਾਰਾ ਪਾ ਦੇਣਾ ਤੇ ਦੋ ਕਮਰੇ ਹੋਰ ਬਣਾ ਲੈਣੇ, ਕਿਉਂਕਿ ਪਰਿਵਾਰ ਜਿਹੜਾ ਵਾ ਉਹ ਬੱਚੇ ਜਵਾਨ ਹੋ ਗਏ ਆ ਤੇ ਥੋੜ੍ਹਾ ਜਿਹਾ ਵੀ ਕੋਈ ਪ੍ਰਾਹੁਣੇ ਪ੍ਰਾਹੁਣੇ ਵੀ ਆ ਜਾਂਦੇ, ਇਸ ਕਰਕੇ ਘਰ ਜਿਹੜਾ ਉਹ ਖੁੱਲ੍ਹੇ ਰੂਪ 'ਚ ਬਣਾ ਕੇ ਦੇਣਾ ਤੇ ਉਹਨੂੰ ਐਂ ਵਧੀਆ ਪੇਂਟ ਪੂੰਟ ਕਰਕੇ ਤੇ ਬਹੁਤ ਵਧੀਆ ਢੰਗ ਨਾਲ ਇਹ ਸੇਵਾ ਨਿਭਾਉਂਦੇ ਇੱਥੇ।
ਉੱਤੇ ਚੁਬਾਰਾ।
ਇਹ ਸਾਡੇ ਲਾਂਗਰੀ ਸਾਹਿਬ ਆ, ਇਹ ਲੰਗਰ ਵਰਤਾ ਕੇ ਆਏ ਸਾਰੇ ਬਜ਼ੁਰਗਾਂ ਨੂੰ, ਸਾਰੇ ਬੈੱਡਾਂ ਦੇ ਉੱਤੇ।
ਦੱਸੋ ਜੀ, ਉਰੇ ਆਇਓ ਇੱਕ ਮਿੰਟ ਰੁਕ ਕੇ।
ਅਸੀਂ ਹੁਣ ਪ੍ਰੋਗਰਾਮ ਬਣਾਇਆ ਵਾ ਵੀ ਜਿਸ ਤਰ੍ਹਾਂ ਮਤਲਬ ਹੌਸਪੀਟਲਾਂ ਦੇ ਵਿੱਚ
ਹੁਣ ਪਹਿਲਾਂ ਤਾਂ ਆਪਾਂ ਉੱਥੇ ਸਾਰਿਆਂ ਨੂੰ ਇੱਦਾਂ ਸਾਂਝਾ ਖਵਾਉਣਾ ਹਨ।
ਹੌਸਪੀਟਲਾਂ ਦੇ ਵਿੱਚ
ਬੰਦੇ ਬਿਮਾਰ ਹੋਏ।
ਉਹ ਜਿਸ ਤਰ੍ਹਾਂ ਮਤਲਬ ਉਹ ਜਾਂਦੇ ਆ ਟਰਾਲੀ ਲੈ ਕੇ ਤੇ ਉਹਦੇ ਵਿੱਚ ਪਲੇਟਾਂ ਲੱਗੀਆਂ ਹੁੰਦੀਆਂ ਤੇ ਪਲੇਟ ਪਲੇਟ ਸਾਰਿਆਂ ਬਜ਼ੁਰਗਾਂ ਨੂੰ ਫੜਾਈ ਜਾਣੀ ਆ। ਤੇ ਉਹਦੇ ਨਾਲ ਇਹ ਆ ਵੀ ਇੱਕ ਬਜ਼ੁਰਗ ਆ ਵੀ ਵੱਧ ਘੱਟ ਨਾ ਇਹਨਾਂ ਕੋਲ ਖਾਧਾ ਹੀ ਜਾਊਗਾ, ਜਿੰਨੀ ਜ਼ਰੂਰਤ ਆ ਹੋਰ ਲੈ ਲੈਣਗੇ। ਤੇ ਵੈਸੇ ਲੰਗਰ ਦੇ ਵਿੱਚ ਜਦੋਂ ਛਕਦੇ ਸੀ ਤੇ ਬਜ਼ੁਰਗੀ ਅਵਸਥਾ ਵਾ, ਖਾਣ ਪੀਣ ਦਾ ਇਹਨਾਂ ਨੂੰ ਪਤਾ ਨਹੀਂ ਲੱਗਦਾ, ਕਈ ਮੰਦਬੁੱਧੀ ਵੀ ਆ।
ਦੁਬਾਰਾ। ਤੇ ਇਹ ਆ ਵੀ ਬੁੱਢੇ ਬਿਮਾਰ ਬੜੇ ਹੁੰਦੇ ਸੀ।